ਸਤਿਗੁਰੂ ਤੱਕ ਪਤਾ ਯਾਦ ਤੂੰ ਤੋ ਤੋ ਹਿਦੋ ਗੋ ਤਤ ਯਾ ਕਾਇਆ ਤਾ ਕਾ ਤਾ ਦ ਪੇ ਕਾਇਆ ਕਾਇਆ ਯਾ ਦੇ ਪੋਦਾ ਦੇ ਮਾਕੋ ਪੋਦਾ ਤੇ ਕੋ ਦਾ ਬਦਾਇਆ ਤੇ ਦੇ ਦੇਖ ਦੇ ਪਤੇ ਕਾਤੇ ਦੀ ਹਾਤਾ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਤੇਰਾ?
ਇਕਾਗਰ ਕੌਰ।
ਚਾਰ ਸਾਹਿਬ ਦੇ ਨਾਮ ਸੁਣਾਓਗੇ?
ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਫਤਿਹ ਸਿੰਘ ਜੀ। ਰਜ਼ਾਈ ਕੌਰ। ਬੱਚੇ ਨਾ ਗੁਰਾਂ ਦੇ ਡੋਲੇ, ਸੂਬੇ ਨੂੰ ਕੜਕ ਕੇ ਬੋਲੇ, ਕਰ ਲੈ ਤੂੰ ਜ਼ੁਲਮ ਜੇ ਕਰਨੇ, ਧਰਮੀ ਕਦੇ ਹਾਰੇ ਨਾ। ਗੋਬਿੰਦ ਦੇ ਸ਼ੇਰ ਸੂਬਿਆ, ਦਾਦੇ ਨੇ ਧਰਮ ਦੀ ਖਾਤਰ ਦਿੱਲੀ ਦਾ ਸੀਸ ਕਟਾਇਆ, ਪਿਤਾ ਨੇ ਅੰਮ੍ਰਿਤ ਦੇ ਕੇ ਸਾਨੂੰ ਹੈ ਸ਼ੇਰ ਬਣਾਇਆ। ਖੰਡੇ ਦੀ ਢਾਲ ਚ ਜਨਮੇ, ਮਰ ਕੇ ਵੀ ਮੱਲੇ ਨਾ। ਗੋਬਿੰਦ ਦੇ ਸ਼ੇਰ ਸੂਬਿਆ, ਭਾਰਤ ਦੇ ਮੁਖੜੇ ਤੇ ਹੁੰਦੀ ਨਾ ਲਾਲੀ, ਜੇ ਗੁਰੂ ਗੋਬਿੰਦ ਸਿੰਘ ਨੇ ਭਾਰਤ ਲਈ ਚਾਰੇ ਪੁੱਤ ਵਾਰੇ ਨਾ ਹੁੰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਏਕਨੂਰ ਸਿੰਘ। ਇਹਨਾਂ ਨੇ ਬਹੁਤ ਚੰਗਾ ਕੀਤਾ ਕਿ ਇਹਦਾ ਬੱਚਿਆਂ ਦਾ ਹੌਸਲਾ ਵਧੇਗਾ ਦਸਤਾਰ ਵੱਲ, ਨਾਲੇ ਇਤਿਹਾਸ ਪਤਾ ਚੱਲ ਰਿਹਾ, ਨਾਲ ਕਵਿਤਾ ਦੇ ਵੀ ਮੁਕਾਬਲੇ ਹੋ ਰਹੇ, ਸਭ ਸਾਰਾ ਇਤਿਹਾਸ ਪਤਾ ਲੱਗ ਰਿਹਾ ਬੱਚਿਆਂ ਨੂੰ। ਸਭ ਤੋਂ ਛੋਟੇ ਸਾਹਿਬਜ਼ਾਦੇ ਜਿਹੜੇ ਦੋ ਸਾਹਿਬਜ਼ਾਦੇ ਸੀ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ ਅਤੇ ਸਾਹਿਬਜ਼ਾਦਾ ਫਤਿਹ ਸਿੰਘ ਜੀ, ਉਹ ਸਰਹੰਦ ਸਰਹੰਦ ਵਿਖੇ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਸ਼ਹੀਦ ਹੋਏ ਸੀ, ਜਿੱਥੇ ਅੱਜ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਹੈਗਾ। ਸਰਹੰਦ ਦੇ ਨਵਾਬ ਵਜ਼ੀਰ ਖਾਨ ਨੇ ਉਹਨਾਂ ਨੂੰ ਨੀਹਾਂ ਵਿੱਚ ਚਿਣਾ ਕੇ ਸ਼ਹੀਦ ਕੀਤਾ ਸੀ।
ਛੋਟੇ ਸਾਹਿਬਜ਼ਾਦੇ ਕਿਹਨਾਂ ਨੂੰ
ਮੋਤੀ ਰਾਮ ਮਹਿਰਾਨੀ।
ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਗਲਵੱਕੜੀ ਮੁਹਿੰਮ ਤਹਿਤ ਸਾਡਾ ਵਿਰਸਾ ਸਾਡਾ ਪਰਿਵਾਰ ਪ੍ਰੋਗਰਾਮ ਜਿਹੜਾ ਉਹ ਕਰਵਾ ਰਹੇ ਹਾਂ ਅਸੀਂ। ਹਰ ਸਾਲ ਅਸੀਂ ਪੱਚੀ ਦਸੰਬਰ ਇਹ ਦਿਨ ਮਿੱਥਿਆ ਹੁੰਦਾ ਤੇ ਸਾਡਾ ਇਹਦੇ ਪਿੱਛੇ ਮਕਸਦ ਇਹ ਹੈ ਕਿ ਇਹ ਦਿਨ ਜਿਹੜੇ ਨੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਦਿਨ ਨੇ ਤੇ ਆਪਣੀ ਅਗਲੀ ਪੀੜ੍ਹੀ ਨੂੰ ਅਸੀਂ ਸਾਹਿਬਜ਼ਾਦਿਆਂ ਦੇ ਵਾਰਸ ਹੋਣ ਦਾ ਮਾਣ ਦਵਾ ਸਕੀਏ। ਇਸ ਕਰਕੇ ਅਸੀਂ ਇਹ ਜਿਹੜਾ ਪ੍ਰੋਗਰਾਮ ਇਹਨਾਂ ਦਿਨਾਂ 'ਚ ਉਲੀਕਦੇ ਹਾਂ ਤੇ ਜਿਹਦੇ 'ਚ ਬਹੁਤ ਸਾਰੇ ਛੋਟੇ ਬੱਚੇ ਜਿਹੜੇ ਆ ਸਾਹਿਬਜ਼ਾਦਿਆਂ ਦੇ ਵਾਰਸ ਬਣ ਕੇ ਉਹ ਬਾਣਾ ਪਾ ਕੇ, ਲਿਬਾਸ ਪਾ ਕੇ ਇੱਥੇ ਆਉਂਦੇ ਨੇ। ਮਕਸਦ ਬੜਾ ਸਿੰਪਲ ਹੈ ਜੀ ਕਿ ਅਸੀਂ ਚਾਹੁੰਦੇ ਹਾਂ ਕਿ ਸਾਹਿਬਜ਼ਾਦਿਆਂ ਦੇ ਨਾਲ ਜੁੜੇ ਰਹਿਣ, ਉਹ ਵਿਰਸਾ ਸਾਡੇ ਘਰਾਂ ਚੋਂ ਨਾ ਗਵਾਚੇ, ਸਾਡੇ ਘਰਾਂ 'ਚ ਸਾਹਿਬਜ਼ਾਦਿਆਂ ਦੀ ਗੱਲ ਚੱਲੇ। ਤੇ ਖਾਸ ਕਰਕੇ ਇਹਨਾਂ ਦਿਨਾਂ 'ਚ ਜਦੋਂ ਹੋਰ ਲੋਕ ਸਾਡੇ ਪਰਿਵਾਰਾਂ ਨੂੰ ਵਰਗਲਾ ਕੇ, ਬੱਚਿਆਂ ਨੂੰ ਵਰਗਲਾ ਕੇ ਤੇ ਉਹ ਜਿਹੜਾ ਉਹ ਦੂਜੇ ਪਾਸੇ ਲੈ ਜਾਂਦੇ ਨੇ, ਉਹਨੂੰ ਕਿਸ ਢੰਗ ਨਾਲ ਜਿਹੜਾ ਅਸੀਂ ਕਾਊਂਟਰ ਕਰ ਸਕਦੇ ਸੀ। ਤੇ ਸਾਡੀ ਕਿਉਂਕਿ ਸਾਡਾ ਆਪਣਾ ਵਿਰਸਾ ਬਹੁਤ ਵੱਡਾ, ਤੇ ਅਸੀਂ ਕਿਸੇ ਲੜਾਈ 'ਚ ਪਏ ਬਗੈਰ ਅਸੀਂ ਆਪਣੀ ਗੱਲ ਵੱਡੀ ਕਰਨੀ ਸ਼ੁਰੂ ਕਰ ਦਿੱਤੀ। ਤੇ ਅੱਜ ਸੱਚੇ ਪਾਤਸ਼ਾਹ ਦੀ ਕਿਰਪਾ ਕਿ ਸਾਰੇ ਪੰਜਾਬ ਦੇ ਅੰਦਰ ਜਿਹੜੀ ਹੈ ਉਹ ਘਰ ਘਰ ਇਹ ਜਿਹੜੀ ਮੁਹਿੰਮ ਪਹੁੰਚ ਗਈ ਹੈ। ਮੈਨੂੰ ਲੱਗਦਾ ਜੀ ਹਜ਼ਾਰ ਕੁ ਦੇ ਕੋਲ ਬੱਚੇ ਨੇ, ਕਿਉਂਕਿ ਮੈਂ ਅੱਠ ਸੌ ਸੰਤਾਲੀ ਨੰਬਰ ਟੈਗ ਹੁਣੇ ਸਟੇਜ ਤੇ ਦੇਖਿਆ। ਉਸ ਤੋਂ ਇਲਾਵਾ ਕਵਿਤਾ ਵਾਲੇ, ਦਸਤਾਰ ਵਾਲੇ ਤੇ ਇਹ ਬਹੁਤ ਸਾਰੇ ਬੱਚੇ ਨੇ ਜਿਹੜੇ ਇੱਥੇ ਆ ਰਹੇ ਨੇ। ਤੇ ਮੈਨੂੰ ਲੱਗਦਾ ਕਿ ਇਹ ਜਿੱਥੋਂ ਜਿੱਥੋਂ ਘਰੋਂ ਤਿਆਰ ਹੋ ਕੇ ਨਿਕਲੇ ਹੋਣਗੇ, ਉਹ ਇੱਕ ਤਰ੍ਹਾਂ ਦਾ ਨਗਰ ਕੀਰਤਨ ਹੀ ਹੈ। ਉਹ ਰਾਹ 'ਚ ਸੁਨੇਹਾ ਦਿੰਦੇ ਆਏ ਨੇ ਬਗੈਰ ਬੋਲਿਓ ਕਿ ਅਸੀਂ ਸਾਹਿਬਜ਼ਾਦਿਆਂ ਦੇ ਵਾਰਸ ਹਾਂ। ਦੇਖੋ, ਪਹਿਲੀ ਗੱਲ ਤੇ ਹੈਗੀ ਹੈ ਕਿ ਲਾਲਚ 'ਚ ਆ ਕੇ, ਡਰਾ 'ਚ ਆ ਕੇ ਧਰਮ ਦੇ ਅਗੇ ਬਦਲਣ ਦੇ ਅਗੇਂਸਟ ਸਿੱਖ ਹਮੇਸ਼ਾ ਹੀ ਰਹੇ ਨੇ। ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਇਸ ਗੱਲ ਕਰਕੇ ਹੈ। ਤੇ ਅੱਜ ਵੀ ਅਸੀਂ ਇਸ ਗੱਲ ਦੇ ਉੱਤੇ ਖੜੇ ਹਾਂ ਕਿ ਜਿਹੜੇ ਵੀ ਲੋਕ ਪੰਜਾਬ ਦੇ ਅੰਦਰ ਉਹਨਾਂ ਲੋਕਾਂ ਨੂੰ, ਜਿਹੜੇ ਲੋਕ ਗਰੀਬ ਪਰਿਵਾਰ ਨੇ ਸਾਡੇ, ਉਹਨਾਂ ਨੂੰ ਵਰਗਲਾ ਕੇ, ਉਹਨਾਂ ਨੂੰ ਲਾਲਚ ਦੇ ਕੇ, ਉਹਨਾਂ ਦੀ ਉਹ ਮਤਲਬ ਜਿਹੜਾ ਠੀਕ ਕਰਨ ਦੇ ਬਹਾਨੇ ਲਾ ਕੇ ਤੇ ਉਹਨਾਂ ਨੂੰ ਦੂਰ ਖੜ ਰਹੇ ਨੇ, ਤੇ ਅਸੀਂ ਉਹਨਾਂ ਸਾਰਿਆਂ ਤੱਕ ਪਹੁੰਚ ਕਰ ਰਹੇ ਹਾਂ, ਉਹ ਵਾਪਸ ਵੀ ਆ ਰਹੇ ਨੇ। ਇਹ ਇਹ ਲੰਬੀ ਚੱਲ ਚਲਾਕੀਆਂ ਜਿਹੜੀਆਂ ਲੰਬੀਆਂ ਨਹੀਂ ਚੱਲਦੀਆਂ ਹੁੰਦੀਆਂ।
ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਮੈਂ ਇੱਕੋ ਗੱਲ ਕਹਿਣਾ ਚਾਹੁੰਦਾ ਜੀ ਕਿ ਸਾਹਿਬਜ਼ਾਦਿਆਂ ਦੀ ਸ਼ਹਾਦਤ ਨਾਲ ਜੁੜੋ। ਜਿਹੜੇ ਘਰ 'ਚ ਸਾਹਿਬਜ਼ਾਦਿਆਂ ਦੀ ਗੱਲ ਚੱਲੇਗੀ, ਉਸ ਘਰ ਦੇ ਬੱਚੇ ਜਿਹੜੇ ਨੇ ਉਹਨਾਂ ਦੀ ਪਰਵਰਿਸ਼ ਸਮਝ ਲਓ ਬਹੁਤ ਵਧੀਆ ਹੋ ਰਹੀ ਹੈ, ਤੇ ਉਹ ਜਿੱਥੇ ਗੁਰੂ ਨਾਲ ਜੁੜੇ ਰਹਿਣਗੇ, ਉਹ ਮਾਤਾ ਪਿਤਾ ਨਾਲ ਵੀ ਜੁੜੇ ਰਹਿਣਗੇ। ਅੱਜ ਬਿਰਧ ਆਸ਼ਰਮ ਤੇ ਮਾਤਾ ਪਿਤਾ ਕੋਲੋਂ ਦੂਰ ਜਾ ਕੇ ਰਹਿਣ ਦੀ ਜਿਹੜੀ ਗੱਲ ਹੈ ਬੜੀ ਤੇਜ਼ੀ ਨਾਲ ਵੱਧ ਰਹੀ ਹੈ, ਤੇ ਉਹਨਾਂ ਸਾਰਿਆਂ ਨੂੰ ਰੋਕਣ 'ਚ ਇਹ ਗੱਲਾਂ।